ਚੋਣਾਂ ਹੋ ਰਹੀਆਂ ਨੇ, ਤੁਸੀਂ ਵੀ ਚੋਣਾਂ ਮੈਦਾਨ ਉਤਰੇ ਹੋਏ ਹੋ, ਕੀ ਮਾਹੌਲ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਦਸਮ ਪਿਤਾ ਜਿਹਦੀ ਨਗਰੀ ਦੇ ਵਸਿੰਦੇ ਹਾਂ ਅਸੀਂ, ਉਹਦਾ ਸ਼ੁਕਰੀਆ ਕਰਦਾ ਕਿ ਉਹਨੇ ਬਹੁਤ ਹੀ ਵਧੀਆ ਦਿਨ ਚੜ੍ਹਾਇਆ ਔਰ ਜੋ ਮਾਹੌਲ ਆ, ਲੋਕਾਂ ਦੇ ਬਣਾਇਆ ਮਾਹੌਲ ਬਣਦਾ ਹੁੰਦਾ। ਤੇ ਅੱਜ ਤੁਸੀਂ ਦੇਖ ਰਹੇ ਹੋ ਕਿ ਸਾਡੇ ਮੇਰੇ ਖਿਆਲ ਤਕਰੀਬਨ ਗਿਆਰਾਂ ਸੌ ਸੱਤ ਵੋਟ ਆ ਜੀ, ਪੰਜ ਸੌ ਦੇ ਕਰੀਬ ਸਾਡੀ ਵੋਟ ਪੋਲ ਹੋ ਚੁੱਕੀ ਆ ਔਰ ਬਹੁਤ ਹੀ ਵਧੀਆ ਸੁਚੱਜੇ ਢੰਗ ਨਾਲ ਅਸੀਂ ਆਪਸ 'ਚ ਕੈਂਡੀਡੇਟਾਂ ਨੇ ਵੀ ਫੈਸਲਾ ਕਰ ਲਿਆ ਕਿ ਆਪਾਂ ਗਲੀਆਂ ਦੇ ਵਿੱਚ ਨਾ ਖੜ੍ਹ ਕੇ ਇੱਕ ਪਾਸੇ ਕੁਰਸੀਆਂ ਲਾ ਕੇ, ਕਿਉਂਕਿ ਜੇ ਅਸੀਂ ਸੱਤ ਅੱਠ ਜੋ ਸਾਨੂੰ ਸਮਾਂ ਦਿੱਤਾ, ਜੇ ਅਸੀਂ ਉਹਦੇ ਵਿੱਚ ਲੋਕਾਂ ਦਾ ਦਿਲ ਨਹੀਂ ਜਿੱਤ ਸਕੇ ਤਾਂ ਹੁਣ ਸੜਕਾਂ ਦੇ ਵਿੱਚ ਖੜ੍ਹ ਕੇ ਨਹੀਂ ਜਿੱਤ ਸਕਦੇ।
ਵਿਰੋਧੀ ਧਿਰਾਂ ਦਾ ਇਹ ਗੱਲ ਕਹਿਣਾ ਹੈ ਕਿ ਜੋ ਕਾਗਜ਼ ਰੱਦ ਕੀਤੇ ਗਏ ਨੇ aam aadmi party ਵੱਲੋਂ, ਬਹੁਤ ਨਿੰਦਣਯੋਗ ਕੰਮ ਕੀਤਾ ਗਿਆ ਹੈ ਕਿ ਸਾਡੇ ਤੋਂ ਕਾਂਗਰਸ ਤੋਂ ਡਰੀ ਹੋਈ ਸੀ।
ਦੇਖੋ ਜੀ, ਗੱਲ ਇਹ ਆ, ਮੈਂ ਤਿੰਨੇ ਵਿਰੋਧੀ ਧਿਰਾਂ ਨੂੰ ਇੱਕ ਸਵਾਲ ਪੁੱਛਦਾ ਵੀ ਕੀ ਇਹਨਾਂ ਕੋਲ ਪੰਦਰਾਂ ਕੈਂਡੀਡੇਟ ਸੀਗੇ? ਕੀ ਪੰਦਰਾਂ ਕੈਂਡੀਡੇਟ ਸੀਗੇ? ਕੀ ਕਾਂਗਰਸ ਕੋਲ ਪੰਦਰਾਂ ਕੈਂਡੀਡੇਟ ਸੀ? ਕੀ akali dal ਕੋਲ ਪੰਦਰਾਂ ਕੈਂਡੀਡੇਟ ਸੀ? ਕੀ ਬੀਜੇਪੀ ਕੋਲ ਪੰਦਰਾਂ ਕੈਂਡੀਡੇਟ ਸੀ? ਤੁਸੀਂ ਦੇਖਿਆ ਹੋਣਾ ਕੱਲ੍ਹ ਹਾਈ ਕੋਰਟ ਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਜਿੱਥੇ ਜਿੱਥੇ ਕੋਈ ਐਸੀ ਕੋਈ ਗੱਲ ਹੋਈ ਸੀ, ਉਹਨਾਂ ਨੇ ਚੋਣਾਂ ਤੇ ਰੋਕ ਲਗਾ ਦਿੱਤੀ। ਤੇ ਹੁਣ ਤਾਂ ਤੁਹਾਡੇ ਸਾਹਮਣੇ ਬਹੁਤ ਹੀ ਪਰਮਾਤਮਾ ਆਸ਼ੀਰਵਾਦ ਹੈ ਜੀ, ਬੜੇ ਵਧੀਆ ਸੁਚੱਜੇ ਢੰਗ ਨਾਲ ਵੋਟਾਂ ਦਾ ਮਾਹੌਲ ਪੈ ਰਿਹਾ।
ਤੁਹਾਡੇ ਜੋ ਵਾਰਡ ਦੇ ਵਿੱਚ ਹੋ ਰਿਹਾ, ਤੁਸੀਂ ਜੇ ਐਮਸੀ ਕੌਂਸਲਰ ਬਣਦੇ ਹੋ, ਕੀ ਪਹਿਲਾ ਕੰਮ ਕਰੋ?
ਦੇਖੋ, ਮੇਰੀ ਕੋਸ਼ਿਸ਼ ਇਹ ਆ ਕਿ ਮੈਂ ਜੇ ਮਹਾਰਾਜ ਨੇ ਮੈਨੂੰ ਸੇਵਾ ਲਾਈ ਤਾਂ ਜਿਵੇਂ ਅਨੰਦਪੁਰ ਸਾਹਿਬ ਚਿੱਟਾ ਹੀ ਚਿੱਟਾ, ਤਾਂ ਮੈਂ ਇਹਦੇ ਲਈ ਜੇ ਲੜਾਈ ਵੀ ਲੜਨੀ ਪਵੇ ਤਾਂ ਮਾਛੀਵਾੜੇ ਸਾਹਿਬ ਗੁਰੂ ਦੀ ਨਗਰੀ ਨੂੰ ਚਿੱਟੀ ਹੀ ਚਿੱਟੀ ਕਰ ਦੂੰਗਾ, ਤਾਂ ਕਿ ਜੋ ਕਮੀਆਂ ਪੇਸ਼ੀਆਂ ਸਾਡੇ ਸ- ਜਿਹਦਾ ਅਸੀਂ ਨਾਂ ਵੇਚ ਕੇ ਅੱਜ ਅਸੀਂ ਰੋਟੀ ਮਾਛੀਵਾੜਾ ਸਾਹਿਬ ਕਰਕੇ ਖਾ ਰਹੇ ਹਾਂ। ਤਾਂ ਮੇਰੇ ਮਨ ਦੀ ਤਮੰਨਾ ਕਿ ਗੁਰੂ ਦੀ ਇਤਿਹਾਸਿਕ ਸਿਟੀ ਨਗਰ ਨੂੰ ਹੋਰ ਮੈਂ ਉਹੋ ਜਿਹਾ ਕੰਮ ਕਰਕੇ ਜਾਵਾਂ ਕਿ ਆਉਣ ਵਾਲੀਆਂ ਨਸਲਾਂ ਯਾਦ ਰੱਖਣ ਕਿ ਇਤਿਹਾਸਿਕ ਨਗਰ।
ਹਾਂਜੀ ਤਿਵਾੜੀ ਸਾਹਿਬ, ਅੱਜ ਚੋਣਾਂ ਨੇ, ਇੱਕੀ ਦਸੰਬਰ ਹੈ, ਕੀ ਕਹਿਣਾ ਚਾਹੁੰਦੇ ਹੋ, ਕੀ ਮਾਹੌਲ ਹੈ?
ਜਿਹੜਾ ਮਾਹੌਲ ਹੈ, ਜਦੋਂ ਬਾਰਾਂ ਤਰੀਕ ਨੂੰ ਕਾਗਜ਼ ਰਿਜੈਕਟ ਕੀਤੇ ਸੀਗੇ, ਉਦੋਂ ਮਾਛੀਵਾੜਾ ਸਾਹਿਬ ਦੇ ਜਿਹੜੇ ਰੁਝਾਨ ਸੀਗੇ ਕਾਂਗਰਸ ਪੱਖੀ ਸੀਗੇ ਬਹੁਤ ਜ਼ਿਆਦਾ। ਪੂਰੇ ਪੰਜਾਬ ਦੇ ਵਿੱਚ ਚਰਚਾ ਮਾਛੀਵਾੜਾ ਸਾਹਿਬ ਦੀ ਕਮ- ਆਪਣੇ ਕਹਿੰਦਾ ਨਗਰ ਕੌਂਸਲ ਦੀ ਕਮੇਟੀ ਨੂੰ ਲੈ ਕੇ ਜੋ ਚਰਚਾ ਸੀਗੀ, ਹਵਾ ਪੱਖੀ ਜਿਹੜੀ ਹਨੇਰੀ ਝੁੱਲ ਰਹੀ ਸੀ, ਉਹ ਕਾਂਗਰਸ ਦੇ ਪੱਖ 'ਚ ਝੁੱਲ ਰਹੀ ਸੀਗੀ। ਕਾਂਗਰਸ ਦੀ ਕਮੇਟੀ ਬਣਨੀ ਤੈਅ ਸੀ। ਪਰ ਜਦੋਂ aam aadmi party ਨੇ ਡਰ ਕੇ, ਲੋਕਾਂ ਦੇ ਰੁਝਾਨਾਂ ਤੋਂ ਡਰ ਕੇ ਸਾਡੇ ਛੇ ਕੈਂਡੀਡੇਟ ਜਿਹੜੇ ਪੂਰੇ ਵਿਨਿੰਗ ਦੀ, ਜਿਹੜੇ ਜਿੱਤ ਦੇ ਪੱਕੇ ਪੂਰੇ ਨਾ ਦਾਅਵੇਦਾਰ ਸੀਗੇ, ਉਹਨਾਂ ਦੇ ਕਾਗਜ਼ ਰਿਜੈਕਟ ਕਰਾ ਕੇ, ਬਾਕੀ ਪਾਰਟੀਆਂ ਦੇ ਵੀ ਕਰਾ ਕੇ, ਬਿਨਾਂ ਕਿਸੇ ਮੁਕਾਬਲੇ ਦੇ ਆਪਣੇ ਕੈਂਡੀਡੇਟ ਛੇ ਦੇ ਛੇ ਜਿਤਾਏ। ਪਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਨੇ ਇੱਕ ਵੱਡਾ ਫੈਸਲਾ ਕੀਤਾ ਵੀ ਜਿਹੜੇ ਬਾਕੀ ਕੈਂਡੀਡੇਟ ਰਹਿੰਦੇ ਨੇ ਉਹਨਾਂ ਤੇ ਜਿਹੜੀ ਆਉਣ ਵਾਲੀ ਇੱਕੀ ਤਰੀਕ ਨੂੰ ਚੋਣ ਆਉਂਦੀ ਹੈ, ਕਾਂਗਰਸ ਪਾਰਟੀ ਪੂਰੀ ਸਰਗਰਮੀ ਨਾਲ ਲੜੂਗੀ। ਸਾਡੇ ਵਰਕਰਾਂ ਨੇ ਸਾਡੇ ਹਲਕਾ ਇੰਚਾਰਜ ਰਵਿੰਦਰ ਸਿੰਘ ਰਾਜਾ ਗਿੱਲ ਦੀ ਅਗਵਾਈ ਦੇ ਵਿੱਚ ਇਹ ਚੋਣ ਅਸੀਂ ਸ਼ਾਨ ਨਾਲ ਲੜੀ। ਲੋਕਾਂ ਦੇ ਮਨ ਤੇ ਕੋਈ ਇਹੋ ਜਿਹਾ ਖੌਫ ਨਹੀਂ ਹੈਗਾ ਵੀ ਕਮੇਟੀ ਬਣਨੀ ਉਹਨਾਂ ਦੀ ਤੈਅ ਆ, ਪਰ ਲੋਕ ਅੱਠ ਦੀਆਂ ਅੱਠ ਸੀਟਾਂ ਜਿਹਦੇ ਤੇ ਅੱਜ VOTING ਹੋਣ ਜਾ ਰਹੀ ਹੈ, ਉਹ ਕਾਂਗਰਸ ਪਾਰਟੀ ਨੂੰ ਜਿਤਾਉਣ ਦੇ ਹੱਕ 'ਚ ਬੈਠੇ ਨੇ। ਕਾਂਗਰਸ ਪਾਰਟੀ ਦੇ ਹੱਕ 'ਚ ਜਿਹੜੀ ਪੂਰੀ ਹਵਾ ਚੱਲ ਰਹੀ ਹੈ।
ਪਰ ਇਸ ਸੰਬੰਧ ਦੇ ਵਿੱਚ ਵਿਧਾਇਕ ਜਗਤਾਰ ਸਿੰਘ ਦਿਆਲਪੁਰ ਦਾ ਕਹਿਣਾ ਸੀ ਕਿ ਕਾਂਗਰਸ ਵਾਲੇ ਡਰਾਮੇ ਕਰ ਰਹੀ ਹੈ, ਆਬਜੈਕਸ਼ਨ ਅਸੀਂ ਲਗਾਈ ਹੈ ਤੇ ਕਾਨੂੰਨ ਦੇ ਮੁਤਾਬਿਕ ਹੀ ਕਾਂਗਰਸ ਦੇ ਕਾਗਜ਼ ਰੱਦ ਕੀਤੇ ਗਏ।
ਉਹ ਐਮਐਲਏ ਸਾਹਿਬ ਨੂੰ ਇਹ ਦੇਖਣਾ ਚਾਹੀਦਾ ਵੀ ਜਿਹੜੇ ਛੇ ਛੇ ਵਾਰ ਦੇ ਕੈਂਡੀਡੇਟ ਬਣ ਚੁੱਕੇ ਨੇ, ਹੁਣ ਤੱਕ ਜਿੰਨੇ ਐਮਐਲਏ ਆਏ ਨੇ, ਕੀ ਉਹ ਇਸ ਗੱਲ ਤੋਂ ਜਾਣੂ ਨਹੀਂ ਸੀਗੇ? ਇੱਕ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੇ ਵਾਸਤੇ ਐਮਐਲਏ ਨੇ ਜਿਹੜੇ ਛੇ ਛੇ ਵਾਰ ਦੇ ਕੈਂਡੀਡੇਟ ਸਾਡੇ ਐਮਸੀ ਬਣੇ ਹੋਏ ਸੀ, ਉਹਨਾਂ ਦੇ ਕਾਗਜ਼ ਰਿਜੈਕਟ ਕਰਤੇ। ਉਹੀ ਉਹਨਾਂ ਦੇ ਮਕਾਨ ਨੇ, ਉਹੀ ਉਹਨਾਂ ਦਾ ਡੰਡਾ, ਉਹੀ ਉਹਨਾਂ ਦਾ ਝੰਡਾ। ਐਮਐਲਏ ਹਾਰ ਦੇ ਡਰ ਤੋਂ ਆਪਣੀ ਕਮੇਟੀ ਬਣਾਉਣ ਦੇ ਮਾਰੇ ਸੀਐਮ ਸਾਹਿਬ ਦੇ ਦਖਲ ਦੇ ਨਾਲ ਉਹਨੇ ਇੱਥੇ ਸਾਡੇ ਜਿਹੜੇ ਕਾਂਗਰਸ ਦੇ ਕੈਂਡੀਡੇਟਾਂ ਦੇ ਕਾਗਜ਼ ਦਾ ਉਹ ਉਹਦੇ ਜਿਹੜੇ ਕਾਗਜ਼ ਉਹਨਾਂ ਨੇ ਰਿਜੈਕਟ ਕਰਾਏ ਨੇ। ਵੋਟਰਾਂ ਦੇ ਸਮੁੱਚੇ ਸ਼ਹਿਰ ਦੇ ਮਨ ਦੇ ਵਿੱਚ ਵੱਡਾ ਰੋਸ ਆ, ਉਹ ਰੋਸ ਦਾ ਅੱਜ ਇਹਨਾਂ ਨੂੰ ਖਮਿਆਜਾ ਜਿਹੜਾ ਭੁਗਤਣਾ ਪਊਗਾ।
ਇੱਕ ਅਹਿਮ ਸਵਾਲ ਹੈ, samrala ਦੇ ਜੋ ਨਗਰ ਕੌਂਸਲ ਪ੍ਰਧਾਨ ਨੇ ਕਰਨਜੀਤ ਢਿੱਲੋਂ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹ samrala ਸ਼ਹਿਰ ਦੇ ਵਾਰਡ ਨੰਬਰ ਬਾਰਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ ਜੋ ਕਾਗਜ਼ ਰੱਦ ਹੋਏ ਸੀ, ਉਹ ਕਹਿੰਦੇ ਕਾਂਗਰਸ ਉੱਤੇ ਪਾਰਟੀ ਆਪਣੇ ਜਲਦੀ ਗੋਡੇ ਟੇਕ। ਕੀ ਕਹਿਣਾ ਚਾਹੁੰਦੇ?
ਯਾਰ ਇਹ ਤਾਂ ਇੱਕ ਜਿਹੜੀਆਂ ਬੇਤੁਕੀਆਂ ਗੱਲਾਂ ਨੇ, ਕਿਸੇ ਸੀਨੀਅਰ ਲੀਡਰ ਨੂੰ ਇਹ ਸ਼ੋਭਾ ਨਹੀਂ ਦਿੰਦੀਆਂ। ਜੇ ਤਾਂ ਕਾਂਗਰਸ ਪਾਰਟੀ ਨੇ ਇਕੱਲੇ ਸਮਰਾਲੇ ਦੇ ਵਿੱਚ ਉਹਦੇ ਕਾਗਜ਼ ਰਿਜੈਕਟ ਹੋਏ ਹੁੰਦੇ, ਫਿਰ ਤਾਂ ਆਪਾਂ ਮੰਨ ਲੈਂਦੇ। ਅਸੀਂ ਤਾਂ ਇਸ ਸੰਬੰਧ ਦੇ ਵਿੱਚ ਸਾਡੇ ਮਾਨਯੋਗ ਜਿਹੜੇ ਸਾਡੇ ਸਤਿਕਾਰਯੋਗ ਨੇ ਹਲਕਾ ਇੰਚਾਰਜ, ਉਹ ਉਹਨਾਂ ਨੇ ਹਾਈ ਕੋਰਟ ਦਾ ਵੀ ਬੂਹਾ ਖੜਖੜਾਇਆ। ਅਸੀਂ ਤਾਂ ਉੱਥੋਂ ਵੀ ਪੂਰੇ ਨਾ ਤਿਆਰੀ ਨਾਲ ਬਾਰਾਂ ਨੰਬਰ ਦੇ ਵਾਰਡ ਦੇ ਵਿੱਚੋਂ ਆਪਣਾ ਕੈਂਡੀਡੇਟ ਉਤਾਰਿਆ। ਜਾਂ ਤਾਂ ਉੱਥੇ ਇਕੱਲੇ ਦੇ ਕਾਗਜ਼ ਉਹਨੇ ਵਾਪਸ ਲਏ ਹੁੰਦੇ, ਇਹ ਤਾਂ ਰਿਜੈਕਟ ਹੋਇਆ। ਮਾਛੀਵਾੜੇ ਦਾ ਵੀ ਮਾਹੌਲ ਜਿਹੜਾ aam aadmi party ਨੇ ਖਰਾਬ ਕੀਤਾ ਤੇ ਸਮਰਾਲੇ ਦਾ ਵੀ ਕੀਤਾ। ਉੱਥੇ ਵੀ ਇਲੈਕਸ਼ਨ ਲੜਨ ਦੀ ਸਾਡੀ ਪੂਰੀ ਤਿਆਰੀ ਸੀਗੀ ਤੇ ਮਾਛੀਵਾੜੇ ਦੇ ਵਿੱਚ ਵੀ ਪੂਰੀ ਤਿਆਰੀ ਸੀਗੀ। ਇਹੋ ਜਿਹੀਆਂ ਗੱਲਾਂ ਬੇਤੁਕੀਆਂ ਕਦੇ ਸੀਨੀਅਰ ਬੰਦੇ ਨੂੰ ਕਰਨੀਆਂ ਸ਼ੋਭਾ ਨਹੀਂ ਦਿੰਦੀਆਂ। ਸੋ ਸਾਡੇ ਸਾਰੇ ਸਤਿਕਾਰਯੋਗ ਨੇ, ਕਾਂਗਰਸ ਪਾਰਟੀ ਦੇ ਨਾਲ ਜਿਹੜੇ ਖੜਨੇ ਵਾਲੇ ਲੋਕ ਨੇ, ਉਹ ਕਦੇ ਵੀ ਬੇਤੁਕੀਆਂ ਗੱਲਾਂ ਨਹੀਂ ਕਰਦੇ।
ਤੁਹਾਡੇ ਦਾ ਜਿਹੜਾ ਹਾਈ ਕੋਰਟ ਵੱਲ ਰੁਖ ਕੀਤਾ ਗਿਆ, ਕਿ ਤੁਹਾਨੂੰ ਲੱਗਦਾ ਕੋਈ ਇਨਸਾਫ ਮਿਲੇਗਾ? ਹੁਣ ਤਾਂ ਚੋਣਾਂ ਜੋ ਹੋ ਜਾਣੀਆਂ ਨੇ।
ਬਿਲਕੁਲ ਬਿਲਕੁਲ ਜੀ, ਆਮ ਜਨਤਾ ਸਰਕਾਰਾਂ ਧੱਕਾ ਕਰਦੀਆਂ ਨੇ। ਜੇ ਵੀ ਮਾਨਯੋਗ ਹਾਈ ਕੋਰਟ ਨਾ ਹੋਵੇ, ਮਾਨਯੋਗ ਸੁਪਰੀਮ ਕੋਰਟ ਨਾ ਹੋਵੇ, ਤਾਂ ਲੋਕਾਂ ਦਾ ਇੱਥੇ ਰਹਿਣਾ ਹੀ ਜਿਹੜਾ ਔਖਾ ਹੋ ਜਾਵੇ, ਲੋਕਾਂ ਦਾ ਰਹਿਣਾ ਹੀ ਬਹੁਤ ਮੁਹਾਲ ਹੋ ਜਾਵੇ। ਸਾਨੂੰ ਪੂਰਾ ਵਿਸ਼ਵਾਸ ਹੈ ਮਾਨਯੋਗ ਹਾਈ ਕੋਰਟ ਸਾਡੀ ਪਾਰਟੀ ਨੂੰ ਪੂਰਨ ਇਨਸਾਫ ਦੇਣਗੇ।
ਮੇਰਾ ਨਾਮ ਨੰਦ ਕਿਸ਼ੋਰ ਉਰਫ ਕਾਲਾ।
ਤੁਸੀਂ ਚੋਣਾਂ ਵਿੱਚ ਉਮੀਦਵਾਰ ਹੋ ਕਾਂਗਰਸ ਪਾਰਟੀ ਤੋਂ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ, ਮੈਂ ਵਾਰਡ ਨੰਬਰ ਬਾਰਾਂ ਤੋਂ ਕਾਂਗਰਸ ਪਾਰਟੀ ਦਾ ਉਮੀਦਵਾਰ ਹਾਂ। ਤਕਰੀਬਨ ਛੇ ਕੁ ਦਿਨ ਤੋਂ, ਨੌ ਕੁ ਤਰੀਕ ਤੋਂ ਇਲੈਕਸ਼ਨ ਅਨਾਉਂਸ ਹੋਇਆ, ਉਦੋਂ ਦੇ ਅਸੀਂ ਵਾਰਡ ਦੇ ਵਿੱਚ ਘੁੰਮ ਰਹੇ ਹਾਂ। ਇੱਕ ਸਾਡੇ ਨਾਲ ਲੱਗਦੀ ਹੈ ਮਹਾਵੀਰ ਕਲੋਨੀ, ਤੇ ਜਿਹੜੇ ਵਾਰਡ ਨੰਬਰ ਬਾਰਾਂ ਦੀਆਂ ਬਹੁਤ ਜ਼ਿਆਦਾ ਸਮੱਸਿਆਵਾਂ ਜਿਹੜੀਆਂ ਕਿਸੇ ਨੇ ਵੀ ਸੋਲਵ ਨਹੀਂ ਕੀਤੀਆਂ। ਪੰਜ ਸਾਲ ਪਹਿਲਾਂ ਵੀ ਕਾਂਗਰਸ ਦੇ ਲੰਘੇ, ਦੋ ਸਾਲ aam aadmi party ਦੇ ਵੀ ਲੰਘੇ। ਉੱਥੇ ਲਾਈਟ ਦੀ ਪ੍ਰੋਬਲਮ ਬਹੁਤ ਜ਼ਿਆਦਾ ਆ, ਲੋਕਾਂ ਦੇ ਰਾਸ਼ਨ ਕਾਰਡ ਨਹੀਂ ਬਣੇ, ਨਾਲੀਆਂ ਨਹੀਂ ਬਣੀਆਂ। ਇਹ ਉਹਨਾਂ ਦਾ ਇਹੀ ਸੀ, ਇਹੀ ਗੁੱਸਾ ਸੀਗਾ ਵੀ ਅਸੀਂ ਪਾਰਟੀ ਚੇਂਜ ਕਰਨੀ ਚਾਹੁੰਦੇ ਹਾਂ, ਵੋਟ ਅਸੀਂ ਚੇਂਜ ਕਰਾਂਗੇ, ਉਮੀਦਵਾਰ ਚੇਂਜ ਕਰਾਂਗੇ, ਜਿਨ੍ਹਾਂ ਦਾ ਮੈਨੂੰ ਬਹੁਤ ਜ਼ਿਆਦਾ ਸਨਮਾਨ ਦਿੱਤਾ ਵੀ ਅਸੀਂ ਵੋਟ ਤੁਹਾਨੂੰ ਜ਼ਿਆਦਾ ਪੋਲ ਕਰਾਂਗੇ। ਇਹ ਸੇਮ ਕੰਡੀਸ਼ਨ ਮਹਾਵੀਰ ਕਲੋਨੀ ਦੀ ਆ। ਮਹਾਵੀਰ ਕਲੋਨੀ ਦੇ ਜਿੰਨੇ ਵੀ ਮੇਰੇ ਬਿਹਾਰੀ ਭਾਈ ਜਿਹੜੇ ਬਾਹਰੋਂ ਆਏ ਹੋਏ ਆ, ਉਹਨਾਂ ਦੀ ਵੀ, ਲੇਡੀਜ਼ ਦੀ ਖਾਸ ਕਰ, ਜੈਂਟਸ ਦੀ ਨਹੀਂ, ਮੈਂ ਲੇਡੀਜ਼ ਨੂੰ ਬਹੁਤ ਜ਼ਿਆਦਾ ਲੇਡੀਜ਼ ਨੂੰ ਮਿਲਿਆ, ਸਾਰਿਆਂ ਦੀ ਸਮੱਸਿਆ ਇਹੀ ਆ ਵੀ ਇਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੋਏ, ਕਿਹੜੀ ਸਰਕਾਰ ਨੇ ਕਟਾਇਆ। ਪਰ ਉਹ ਇੱਕ ਗੱਲ ਜ਼ਰੂਰ ਕਹਿੰਦੇ ਆ, ਇਦੋਂ ਪਹਿਲਾਂ ਜਦ ਕਾਂਗਰਸ ਸਰਕਾਰ ਸੀ ਸਾਨੂੰ ਰਾਸ਼ਨ ਵੀ ਮਿਲਦਾ ਸੀ, ਸਾਡੇ ਰਾਸ਼ਨ ਕਾਰਡ ਵੀ ਸੀ। ਜਦ ਦੀ ਆਹ ਸਰਕਾਰ ਆਈ ਆ, aam aadmi party ਸਰਕਾਰ ਆਈ, ਸਾਡੇ ਰਾਸ਼ਨ ਕਾਰਡ ਵੀ ਕੱਟੇ, ਸਾਨੂੰ ਰਾਸ਼ਨ ਵੀ ਮਿਲਦਾ ਨਹੀਂ। ਮੈਂ ਇਹਨਾਂ ਸਾਰੇ ਵਾਰਡ ਦੇ ਵਾਸੀਆਂ ਨੂੰ ਪ੍ਰੋਮਿਸ ਕਰਦਾ ਵੀ ਜੋ ਜੋ ਇਹਨਾਂ ਦੀਆਂ ਸਮੱਸਿਆਵਾਂ ਆ, ਉਹਨੂੰ ਪਹਿਲ ਦੇ ਆਧਾਰ ਤੇ ਸੋਲਵ ਕੀਤਾ ਜਾਵੇਗਾ।
ਜ਼ਿਆਦਾਤਰ ਦੇਖਣ ਨੂੰ ਮਿਲਦਾ, ਜਦੋਂ ਚੋਣਾਂ ਆਉਂਦੀਆਂ ਨੇ ਤਾਂ ਲੋਕ ਹਮੇਸ਼ਾ ਰੁੱਖ ਤੋਂ ਕਰਦੇ ਨੇ ਕਿ ਜਿਹਦੀ ਸੱਤਾ ਤੇ ਪਾਰਟੀ ਹੁੰਦੀ, ਤੇ ਤੁਸੀਂ ਕਹਿੰਦੇ ਕਿ ਕਾਂਗਰਸ ਪਾਰਟੀ ਪਹਿਲਾਂ ਵੀ ਕੰਮ ਨਹੀਂ ਹੋਏ ਸੀ ਜਦੋਂ ਕਾਂਗਰਸ ਪਾਰਟੀ ਸੀ, ਹੁਣ ਤੁਹਾਨੂੰ ਲੱਗਦਾ
ਉਦੋਂ ਹਾਂ, ਉਹਦਾ ਕਾਰਨ ਇਹ ਸੀ, ਜਿਹੜਾ ਵਾਰਡ ਨੰਬਰ ਬਾਰਾਂ 'ਚ ਪਹਿਲਾ ਉਮੀਦਵਾਰ ਸੀ, ਉਹਦੀ ਵਿਚਾਰੇ ਦੀ ਡੈਥ ਹੋ ਗਈ ਸੀ ਜੀ। ਉਦੋਂ ਬਾਅਦ ਸਿਸਟਮ ਇਦਾਂ ਦਾ ਚੱਲਿਆ ਵੀ ਕੰਮ ਨਹੀਂ ਹੋਏ, ਕੰਮ ਨਹੀਂ ਹੋਏ, ਕਿਸੇ ਨੇ ਨਹੀਂ ਪੁੱਛਿਆ ਉਸ ਵਾਰਡ ਨੂੰ। ਇਸੇ ਕਰਕੇ ਮੈਂ ਦੁਬਾਰਾ ਉਸ ਵਾਰਡ ਦੇ ਵਿੱਚ ਟਿਕਟ ਦੀ ਮੰਗ ਕੀਤੀ ਵੀ ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮਾਂ ਸੀ ਆਪਾਂ ਸੋਲਵ ਕੀਤੀਆਂ ਜਾਣ।
ਤੁਹਾਡੇ ਵਾਰਡ ਨੂੰ ਸੈਂਸਿਟਿਵ ਦੇ ਵਿੱਚ ਰੱਖਿਆ ਗਿਆ, ਕੀ ਕਾਰਨ?
ਦੇਖੋ ਜੀ, ਉਹ ਜਿਹੜਾ ਮੇਰਾ ਜਿਵੇਂ ਆਪਾਂ ਕਹਿ ਲਈਏ aam aadmi party ਦਾ ਕੈਂਡੀਡੇਟ ਆ ਮੋਹਿਤ ਕੁੰਦਰਾ, ਉਹਨੂੰ ਦੋ ਸਾਲ ਹੋ ਗਏ ਲੱਗੇ ਨੂੰ, ਮੈਂ ਤਾਂ ਸਿਰਫ ਦਸ ਦਿਨਾਂ ਤੋਂ ਲੱਗਿਆ। ਜਿੰਨੀ ਕੁ ਜਿੰਨੀ ਕੁ ਪਬਲਿਕ ਉਹਨੂੰ ਪਸੰਦ ਕਰਦੀ, ਉਸ ਤੋਂ ਬਾਅਦ ਸ਼ਾਇਦ ਖੈਰ ਮੈਨੂੰ ਕਰਦੀ ਹੋਵੇ, ਪਰ ਜਿਹੜੀ ਵੋਟ ਆ ਬਹੁਤ ਜ਼ਿਆਦਾ ਸਾਇਲੈਂਟ ਆ। ਤੁਸੀਂ ਇਹ ਜੱਜ ਨਹੀਂ ਕਰ ਸਕਦੇ ਵੋਟ ਕਿਹਨੂੰ ਪੋਲ ਹੋਊਗੀ। ਸਿਰਫ ਇੱਕ ਵਿਸ਼ਵਾਸ ਦੇ ਸਿਰ ਤੇ ਕਹਿ ਸਕਦਾ ਮੈਂ ਵੀ ਜੋ ਲੋਕਾਂ ਦਾ ਪਿਆਰ, ਲੋਕਾਂ ਨੇ ਜੋ ਮੈਨੂੰ ਦਿੱਤਾ ਸੀ ਪੰਜ ਛੇ ਦਿਨਾਂ ਦੇ ਵਿੱਚ, ਉਸ ਉਸ ਜੱਜ ਦੇ ਆਧਾਰ ਤੇ ਕਹਿੰਦਾ ਜਿਹੜੀ ਵੋਟ ਆ ਜ਼ਿਆਦਾ ਕਾਂਗਰਸ ਨੂੰ ਪੋਲ ਹੋਊਗੀ।